ਗਾਇਸ, ਲੈ ਕੇ ਆਏ ਇੱਕ ਨਵੇਂ ਵਲੌਗ 'ਚ। ਅੱਜ ਤੁਹਾਨੂੰ ਦਿਖਾਣੇ ਆ ਆਪਦੇ ਪਿੰਡ ਦਾ ਵਿਊ ਕਿੰਨਾ ਸੋਹਣਾ ਦਿਖਾਈ ਦੇ ਰਿਹਾ ਹੈ। ਦੇਖਿਓ ਕਿੰਨਾ ਸੋਹਣਾ ਦਿਖਾਈ ਦੇ ਰਿਹਾ ਹੈ। ਮੌਸਮ ਕਿੰਨਾ ਸੋਹਣਾ ਦਿਖ ਰਿਹਾ ਹੈ। क्या बात है ਯਾਰ। ਠੰਡਾ ਮੌਸਮ ਹੋ ਗਿਆ, ਸ਼ਾਮ ਦਾ ਟਾਈਮ ਹੈ। ਆਹ ਦੇਖੋ ਕੋਠੀ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਸੂਰਜ ਢਲ ਰਿਹਾ ਹੈ। ਆਪਣੀ ਜ਼ਮੀਨ ਹੈ ਨਾਲ ਹੀ ਪਿੱਛੇ ਘਰ ਦੇ। ਦੇਖੋ ਗਾਇਸ, ਸ਼ਾਇਦ ਬਾਰਿਸ਼ ਆ ਜਾਏ, ਮੌਸਮ ਤਾਂ ਬਣਿਆ ਹੋਇਆ ਬਾਰਿਸ਼ ਦਾ, ਬਾਰਿਸ਼ ਆ ਵੀ ਸਕਦੀ ਹੈ। ਮੌਸਮ ਤਾਂ ਵਧੀਆ ਹੋ ਗਿਆ ਮੌਸਮ ਸ਼ਾਮ ਦਾ। ਦੇਖੋ ਗਾਇਸ, ਦੇਖੋ ਯਾਰ, ਕਿੰਨਾ ਸੋਹਣਾ ਦ੍ਰਿਸ਼ ਦਿਖਾਈ ਦੇ ਰਿਹਾ ਹੈ। ਮਜ਼ਾ ਹੀ ਆ ਰਿਹਾ ਦੇਖ ਕੇ ਯਾਰ। ਏਦਾਂ ਹੀ ਮੌਸਮ ਏਦਾਂ ਦਾ ਰਵੇ, ਪਰ ਚਲ ਬਾਰਿਸ਼ ਨਾ ਹੋਏ, ਠੰਡਾ ਮੌਸਮ ਕਿੰਨਾ ਸੋਹਣਾ ਲੱਗਦਾ ਨਾ। ਤੇ ਦੇਖੋ ਗਾਇਸ, ਆਹ ਦੇਖੋ ਆਪਣਾ ਘਰ ਹੈ ਤੇ ਵਿਊ ਕਿੰਨਾ ਸੋਹਣਾ ਦਿਖਾਈ ਦੇ ਰਿਹਾ ਹੈ। क्या बात है ਯਾਰ, क्या ही बात ਹੈ। ਬਸ ਸੋਹਣਾ, ਇੰਨਾ ਹੀ ਸੋਹਣਾ ਰਹੇ ਮੌਸਮ, ਏਦਾਂ ਹੀ ਵਧੀਆ ਦਿਨ ਰਹਿਣ। ਤੇ ਵਧੀਆ ਲੱਗਦਾ ਦੇਖ ਕੇ ਏਦਾਂ ਦੇ ਮੌਸਮ, ਇੰਨਾ ਸੋਹਣਾ ਦ੍ਰਿਸ਼ ਹੋਵੇ ਤੇ ਸ਼ਾਮ ਦਾ ਟਾਈਮ ਹੋਵੇ ਤੇ ਕਿੰਨਾ ਸੋਹਣਾ ਦਿਖਾਈ ਦਿੰਦਾ ਹੈ। ਦੇਖੋ ਗਾਇਸ, ਦੇਖੋ ਜੀ।